ਖਬਰ ਫਿਲੌਰ ਤੋਂ ਹੈ, ਜਿੱਥੇ ਕੁਝ ਲੋਕਾਂ ਨੇ ਨਿੱਜੀ ਹਸਪਤਾਲ ਤੇ ਬੱਚੇ ਨੂੰ ਵੇਚਣ ਦੇ ਦੋਸ਼ ਲਗਾਉਂਦੇ ਹੋਏ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਰੇਲਵੇ ਲਾਈਨਸ ਫਿਲੌਰ ਤੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਪਹੁੰਚੀ ਫਿਲੌਰ ਦੇ ਨਜ਼ਦੀਕੀ ਪਿੰਡ ਦੀ ਮਹਿਲਾ ਨੇ ਆਪਣੀ ਸਾਰੀ ਹੱਡ ਬੀਤੀ ਉੱਥੇ ਉਸ ਦੀ ਸਹਾਇਤਾ ਕਰਨ ਪਹੁੰਚੇ ਪਿੰਡ ਤੰਗੜਾ ਦੇ ਨੌਜਵਾਨ ਗੁਰਦੀਪ ਸਿੰਘ ਨੂੰ ਦੱਸੀ। ਉਕਤ ਔਰਤ ਨੇ ਦੱਸਿਆ ਕਿ ਉਸਦੇ ਪਹਿਲਾਂ ਤੋਂ ਤਿੰਨ ਬੱਚੇ ਨੇ, ਪਰ ਕੁਝ ਸਮਾਂ ਪਹਿਲਾਂ ਉਸਦੀ ਦੋਸਤੀ ਪਿੰਡ ਦੇ ਹੀ ਕਿਸੇ ਵਿਅਕਤੀ ਨਾਲ ਹੋ ਗਈ ਸੀ, ਜਿਸ ਦਾ ਬੱਚਾ ਉਸਦੇ ਪੇਟ ਵਿੱਚ ਪਲ ਰਿਹਾ ਸੀ। ਬੱਚੇ ਦਾ ਜਨਮ ਨਿੱਜੀ ਹਸਪਤਾਲ ਵਿੱਚ ਹੋਇਆ ਸੀ, ਜਿੱਥੇ ਉਸਦੇ ਦੋਸਤ ਨੇ ਹਸਪਤਾਲ ਕਰਮਚਾਰੀਆਂ ਨਾਲ ਮਿਲ ਕੇ ਉਸ ਨੂੰ ਬਿਨਾਂ ਦੱਸੇ ਪੁੱਛੇ ਬੱਚੇ ਨੂੰ ਵੇਚ ਦਿੱਤਾ ਅਤੇ ਖੁਦ ਉਸਦਾ ਪ੍ਰੇਮੀ ਫਰਾਰ ਹੋ ਗਿਆ। ਇਸ ਸਭ ਤੋਂ ਤੰਗ ਪਰੇਸ਼ਾਨ ਹੋ ਕੇ ਉਹ ਆਤਮ ਹੱਤਿਆ ਕਰ ਲੈਣ ਦੇ ਲਈ ਪਹੁੰਚੀ ਸੀ। ਇਸ ਸਾਰੀ ਘਟਨਾ ਦੇ ਬਾਅਦ ਨਿੱਜੀ ਹਸਪਤਾਲ ਦੇ ਬਾਹਰ ਮੀਡੀਆ ਕਰਮੀਆਂ ਦਾ ਤਾਂਤਾ ਲੱਗ ਗਿਆ ਤੇ ਹਸਪਤਾਲ ਦੀ ਪ੍ਰਬੰਧਕ ਕਮੇਟੀ ਨੇ ਬਣਦੀ ਕਾਰਵਾਈ ਕਰਨ ਦਾ ਆਸ਼ਵਾਸਨ ਦਵਾਇਆ ਤੇ ਉਧਰ ਹੀ ਪੁਲਿਸ ਵੀ ਜਾਂਚ ਵਿੱਚ ਜੁਟ ਗਈ ਹੈ। ਫਿਲੌਰ ਤੋਂ ਪ੍ਰਪਾਲ ਦੀ ਰਿਪੋਰਟ।
ਫਾਟਕਾਂ ਦੇ ਪੁਲਿਸ ਦੇ ਜ਼ਮੀਨ ਲੱਗੀ ਸੀ। ਉੱਥੇ ਮੰਨ ਲਓ ਇਹ ਰੋਟੀ ਕੁੱਟਦੀ ਸੀ, ਕੱਪੜੇ ਕੁਪੜੇ ਇਹਦੇ ਨਹੀਂ ਸੀਗੇ ਚੱਜ ਦੇ, ਤੇ ਕਹਿੰਦੀ ਸੀ ਮੈਨੂੰ ਘਰਦਿਆਂ ਨੂੰ ਘਰੋਂ ਕੱਢ ਦਿੱਤਾ ਹੈਗਾ ਜੀ। ਕਾਫੀ ਦਿਨਾਂ ਤੋਂ ਕਹਿੰਦੀ ਮੈਂ ਇੱਦਾਂ ਤੁਰੀ ਫਿਰਦੀ ਸੜਕਾਂ ਦੇ ਉੱਤੇ।
ਜੀ।
ਤੇ ਚਲੋ ਮੈਂ ਇਹਨੂੰ ਸਹਾਰਾ ਦਿੱਤਾ, ਮੁੜ ਕੇ ਇਹਨਾਂ ਦੀ ਹੱਡ ਬੀਤੀ ਸੁਣੀ, ਫਿਰ ਇਹਨਾਂ ਨੂੰ ਐਸ ਐਸ ਪੀ ਦੇ ਪੇਸ਼ ਕਰਾਇਆ ਜਲੰਧਰ 'ਚ, ਉੱਥੇ ਇਹਨਾਂ ਦੀ ਦਰਖਾਸਤ ਦਵਾਈ ਹੈ ਤੇ ਬਾਕੀ ਅੱਗੇ ਹੁਣ ਤੁਹਾਨੂੰ ਪਤਾ
ਜੀ। ਤੇ ਸਰ ਸਰ ਉਹਦਾ ਇੱਕ ਵਿੱਚ ਮਾਮਲਾ ਉੱਠ ਕੇ ਆ ਰਿਹਾ, ਬੱਚੇ ਦਾ ਮਾਮਲਾ ਆ ਗਿਆ ਵੀ ਬੱਚਾ ਵੇਚਿਆ ਹੈਗਾ ਉਹਦਾ ਕਿ- ਕਿਸੇ ਕਲੀਨਿਕ ਦੇ।
ਜੀ।
ਉਹ ਤੁਹਾਨੂੰ ਉਹਨੇ ਬਰੀਫਿੰਗ ਕੀਤੀ ਸੀ ਵੀ ਕਿਹੜਾ ਕੋ?
ਫਿਲੌਰ ਤੋਂ ਜੀ ਕਲੀਨਿਕ, ਉਹਨੂੰ ਜਨਤਾ ਕਲੀਨਿਕ ਜਾਂ ਨਥਨੀ ਹਸਪੀਟਲ ਇੱਦਾਂ ਨਾਂ ਲੈਂਦੀ ਸੀ ਉਹ, ਵੀ ਜਿੱਥੇ ਇਹਦਾ ਉਹ ਬੱਚਾ ਵੇਚਿਆ ਹੈਗਾ।
ਅੱਛਾ ਜੀ। ਜੀ।
ਇਹ ਨਹੀਂ ਇਹਨੇ ਦੱਸਿਆ ਵੀ ਬੱਚਾ ਕਿੱਥੇ ਮੰਨ ਲਓ ਵੇਚਿਆ, ਕੀ ਹੋਇਆ ਹੈਗਾ।
ਜਾਣੀ ਕਿ ਵੇਚਿਆ
ਕਿੰਨੇ ਕੁ ਦਾ ਵੇਚਿਆ ਵੀ ਪਤਾ ਤੁਹਾਨੂੰ ਦੱਸਿਆ ਕਿੰਨੇ ਕੁ ਦਾ ਵੇਚਿਆ?
ਹਾਂਜੀ, ਨਹੀਂ, ਪੈਸਿਆਂ ਦਾ ਨਹੀਂ ਕੋਈ ਪੈਸਾ ਨਹੀਂ।
ਵੇਚਿਆ ਜਨਤਾ ਕਲੀਨਿਕ ਵਾਲਿਆਂ ਨੇ ਆ?
ਇਹਨਾਂ ਦਾ ਨਾਂ ਲੈਂਦੀ ਸੀ ਵੀ ਇਹਨੇ ਬਕਾਇਆ।
ਮੈਟਰ ਜੀ, ਮੇਰੀ ਭੈਣ ਮੇਰੇ ਕੋਲੇ ਰਹਿੰਦੀ ਸੀਗੀ। ਉਹਨੇ ਕਿਸੇ ਮੁੰਡੇ ਨੂੰ ਮੇਰਾ ਨੰਬਰ ਦੇ ਦਿੱਤਾ। ਮੁੰਡਾ ਸ਼ਿਸ਼ੂਵਾਲ ਦਾ ਲਛਮਣ ਕੁਮਾਰ ਵਾ, ਤੇ ਉਹਨੂੰ ਮੇਰਾ ਨੰਬਰ ਦੇ ਦਿੱਤਾ ਤੇ ਮੈਂ ਉਹਨਾਂ ਨੇ ਮੈਨੂੰ ਫੋਨ ਵੀ ਕੀਤਾ ਤੇ ਮੈਂ ਉਹਨਾਂ ਨੂੰ ਗੱਲ ਕਰਨਾ ਨਹੀਂ ਸੀ ਚਾਹੁੰਦੀ, ਉਹਨਾਂ ਨੂੰ ਜਵਾਬ ਦਿੱਤਾ। ਜਵਾਬ ਦੇਣ ਦੇ ਬਾਵਜੂਦ ਉਹਨਾਂ ਨੇ ਮੈਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਮੈਂ ਬਹੁਤ ਡਰ ਗਈ ਸੀਗੀ। ਤੇ ਅੱਗੋਂ ਉਹ ਫੋਨ ਤੇ ਇੰਨਾ ਜ਼ਿਆਦਾ ਮੈਨੂੰ ਡਰਾਉਣ ਧਮਕਾਉਣ ਲੱਗਾ ਕਿ ਉਹ ਮੇਰੇ ਘਰੇ ਆਉਣਾ ਜਾਣਾ ਉਸਨੇ ਸ਼ੁਰੂ ਕਰ ਦਿੱਤਾ। ਘਰੇ ਆਉਣ ਜਾਣ ਦੇ ਬਾਵਜੂਦ ਫਿਰ ਉਹ ਰਾਤ ਨੂੰ ਵੀ ਆਉਣ ਲੱਗਾ, ਜਿਸ ਦਾ ਸਾਥ ਉਸ ਦਾ ਸਾਥ ਦਿੱਤਾ ਡਾਕਟਰ ਗੁਰਦੀਪ ਸਿੰਘ, ਉਹਨੂੰ ਘਰੇ ਛੱਡ ਕੇ ਜਾਂਦਾ ਰਿਹਾ। ਤੇ ਫਿਰ ਉਹਨਾਂ ਨੇ ਮੇਰਾ ਮੈਂ ਉਹਨਾਂ ਉਹਨਾਂ ਦੇ ਉਹਨਾਂ ਦੇ ਕੁੱਟ ਵੀ ਵੱਜੀ ਆ ਜਿੱਥੋਂ ਫੜੇ ਗਏ ਆ। ਦਿਨ ਜਾ ਰਿਹਾ ਸੀ ਸ਼ਾਮ ਨੂੰ ਛੇ ਸਾਢੇ ਛੇ ਦਾ ਟਾਈਮ ਸੀਗਾ, ਜਾ ਰਿਹਾ ਸੀ ਤੇ ਸਾਡੇ ਘਰਦਿਆਂ ਨੇ ਫੜ ਲਿਆ। ਬਹੁਤ ਕੁੱਟ ਕੁੱਟਮਾਰ ਵੀ ਹੋਈ ਆ ਤੇ ਪੰਚਾਇਤ ਵਿੱਚ ਇਸ ਗੱਲ ਦਾ ਲਿਖ ਲਿਖਾਵਾ ਵੀ ਹੋਇਆ ਆ। ਤੇ ਉਸ ਤੋਂ ਬਾਅਦ ਮੈਂ ਆਪਣਾ ਮੇਰੇ ਘਰ ਵਾਲਾ ਕਹਿੰਦਾ ਮੈਂ ਇਹਨੂੰ ਤਲਾਕ ਦੇਣਾ ਆ, ਤੇ ਮੈਂ ਕਿਰਾਏ ਤੇ ਰਹਿਣ ਲੱਗ ਪਈ। ਉੱਥੇ ਫਿਰ ਉਹ ਮੇਰੇ ਮਗਰ ਆ ਗਿਆ, ਜਿਸ ਕਰਕੇ ਉਹ ਮੈਨੂੰ ਡਰਾਉਣਾ ਧਮਕਾਉਣਾ।
ਤੁਸੀਂ ਵਿਆਹੇ ਹੋ? ਕਿ
ਹਾਂਜੀ, ਵਿਆਹੇ ਹੋਏ ਆ, ਤਿੰਨ ਬੱਚੇ ਆ, ਦੋ ਮੇਰੇ ਬੇਟੇ ਆ, ਇੱਕ ਬੇਟੀ ਆ।
ਬੱਚੇ ਹੈਗੇ ਤੁਹਾਡੇ?
ਤੇ ਉਸਨੇ ਫਿਰ ਹਾਂਜੀ, ਵਿਆਹਿਆ ਹੋਇਆ।
ਲਕਸ਼ਮਣ ਦਾਸ ਵਿਆਹਿਆ ਵਾ? ਉਸਕੇ ਕਿੰਨੇ ਬੱਚੇ ਹੈ?
ਉਹਦੀਆਂ ਦੋ ਬੇਟੀਆਂ ਆ ਉਸਦੀਆਂ।
ਕਿਹੜੀ ਗੱਲੋਂ ਧਮਕਾਉਂਦਾ ਤਾ ਤੁਹਾਨੂੰ?
ਉਹ ਉਹ ਮੇਰੀ ਬੇਟੀ ਨੂੰ ਲੈ ਕੇ ਬਹੁਤ ਧਮ- ਡਰਾਉਂਦਾ ਧਮਕਾਉਂਦਾ ਸੀਗਾ। ਛੋਟੀ ਜਿਹੀ ਬੱਚੀ ਆ ਮੇਰੀ, ਅੱਠ ਸਾਲ ਦੀ ਆ। ਕਹਿੰਦਾ ਸੀ ਨਹੀਂ ਤਾਂ ਅਸੀਂ ਉਹਨਾਂ ਵੀ ਗਲਤ ਕਰਨਾ ਆ। ਇਸ ਕਰਕੇ ਮੈਂ ਬਹੁਤ ਜ਼ਿਆਦਾ ਡਰੀ ਹੋਈ ਸੀਗੀ।
ਇਸ ਬਾਬਤ ਤੁਸੀਂ ਆਪਣੇ ਘਰ ਵਾਲੇ ਨੂੰ ਜਾਂ ਆਪਣੇ ਕਿਸੇ ਅ, ਅ, ਆਪਣੇ ਮਾਇਕੇ 'ਚ ਨਹੀਂ ਗੱਲ ਕਰੀ?
ਨਹੀਂ, ਮੈਂ ਕਰਨ ਦੀ ਕੋਸ਼ਿਸ਼ ਕੀਤੀ ਸੀ। ਅੱਜ ਅਗਰ ਮੇਰੀ ਮਾਂ ਜਿੰਦਾ ਹੁੰਦੀ ਤਾਂ ਮੈਂ ਉਹਨੂੰ ਜ਼ਰੂਰ ਪੁੱਛਦੀ। ਉਹਨਾਂ ਮੈਂ ਕੋਸ਼ਿਸ਼ ਕੀਤੀ ਕਿ ਮੇਰੇ ਵੀ ਮੇਰੀ ਭੈਣ ਨੇ ਮੇਰੇ ਨਾਲ ਇੱਦਾਂ ਕੀਤਾ, ਪਰ ਉਸ ਵੇਲੇ ਉਸਨੇ ਮੇਰੀ ਸੁਣੀ ਨਹੀਂ। ਅਗਰ ਸੁਣੀ ਹੁੰਦੀ ਤਾਂ ਅੱਜ ਸ਼ਾਇਦ ਮੇਰੀ ਕਹਾਣੀ ਇਹ ਨਾ ਹੁੰਦੀ।
ਦੇਖੋ, ਇਹ ਮਾਮਲਾ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਦਾ ਦੱਸਿਆ ਜਾ ਰਿਹਾ, ਬਟ ਮੇਰੇ ਕੋਲ ਅਜੇ ਕੋਈ ਕੰਪਲੇਂਟ ਨਹੀਂ ਪਹੁੰਚੀ। ਉਹ ਮੈਂ ਅਜੇ ਸਸਰੀ ਮੈਨੂੰ ਪਤਾ ਲੱਗਿਆ ਵੀ ਸਾਡੇ ਕੋਲ ਕੰਪਲੇਂਟ ਨਹੀਂ ਪਹੁੰਚੀ, ਤੇ ਜਦੋਂ ਕੋਈ ਕੰਪਲੇਂਟ ਪਹੁੰਚੀ, ਕੰਪਲੇਂਟਾਂ ਨੂੰ ਮਿਲ ਕੇ ਜਿਹੋ ਜਿਹਾ ਮੌਕੇ ਤੇ ਕਾਰਵਾਈ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ ਸਰ ਉਹ ਲੇਡੀਜ਼ ਦਾ ਕਹਿਣਾ ਵੀ ਮੈਂ ਥਾਣੇ ਗਈ ਸੀ, ਜਿਹੜਾ ਥਾਣੇ ਜਿਹੜਾ ਥਾਣੇ ਦਾ ਮੁਨਸ਼ੀ ਹੈਗਾ ਉਹਨੇ ਮੇਰੇ ਨਾਲ ਮਿਸਬਿਹੇਵ ਕੀਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਮੇਰੇ ਨਾਲ ਇਦਾਂ ਦਾ ਉਹਨੇ ਦੁਰਵਿਵਹਾਰ ਕੀਤਾ ਹੈਗਾ।
ਤੇ ਮੁੰਸ਼
ਉਹ ਕੰਪਲੇਂਟ ਦੀ ਸਾਡੇ ਕੋਲ ਕਾਪੀ ਵੀ ਹੈਗੀ ਆ।
ਤੁਸੀਂ ਮੌਕੇ ਤੇ ਮਿਸਬਿਹੇਵ ਕੀਤਾ ਫਿਰ ਯਾਰ, ਉਹ ਤਾਂ ਨਾਰਮਲ ਗੱਲ ਆ ਕਿ ਮੁੰਸ਼ੀ ਕਿਉਂ ਮਿਸਬਿਹੇਵ ਕਰੂਗਾ?
ਨਹੀਂ ਸਰ, ਅਸੀਂ ਮੌਕੇ ਤੇ ਨਹੀਂ, ਨਹੀਂ ਨਹੀਂ ਸਰ, ਸਰ ਅਸੀਂ ਤਾਂ
ਨਹੀਂ, ਉਹ
ਮੁੰਸ਼ੀ ਕਿਉਂ ਮਿਸਬਿਹੇਵ
ਅਸੀਂ ਨਹੀਂ
ਲੜਕੀ, ਉਹ ਲੇਡੀਜ਼ ਹੈ।
ਕਰੂਗਾ? ਪਹਿਲਾਂ ਮੈਨੂੰ ਗੱਲ ਦੱਸੋ।
ਨਹੀਂ ਨਹੀਂ ਅਸੀਂ ਮੌਕੇ ਤੇ ਹੈਗੇ ਸੀ, ਨਹੀਂ ਅਸੀਂ ਤਾਂ
ਨਹੀਂ ਨਹੀਂ, ਲੇਡੀਜ਼ ਕਹਿ ਰਹੀ ਹੈ ਭਾਜੀ।
ਉਹਦਾ ਕਹਿਣ ਦਾ ਕੀ ਮਤਲਬ ਹੈ ਕਿ ਮੁੰਸ਼ੀ ਕਿਉਂ ਮਿਸਬਿਹੇਵ ਕਰੂਗਾ?
ਜੋ ਲਿਖਤੀ ਰੂਪ ਅਸੀਂ ਤਾਂ ਉਹ ਪੁੱਛ ਸਕਦੇ ਸਰ।
ਤੁਸੀਂ ਮੈਨੂੰ ਦੱਸੋ ਕਾਹਦੇ ਵਾਸਤੇ ਮਿਸਬਿਹੇਵ?
ਸਰ, ਉਹਨੇ ਐਸਐਸਪੀ ਨੇ ਵੀ ਲੈਟਰ ਦਿੱਤੀ ਹੋਈ ਹੈ।
ਜਦੋਂ ਲੈਟਰ ਆ ਜਾਊਗਾ, ਲੈਟਰ ਦੇ ਮੁਤਾਬਕ ਮੈਂ ਤਾਂ ਇੱਕ ਮਿੰਟ ਲਾਉ ਕਾਰਵਾਈ ਕਰਨ ਲੱਗਿਆ।
ਹਾਂਜੀ।
ਲੈਟਰ ਮੈਂ ਕੰਪਲੇਂਟ ਆਊਗਾ, complaint complaint
ਨਹੀਂ ਨਹੀਂ sir, sir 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 ਇਸ ਹਸਪੀਟਲ ਦੇ ਪਹਿਲਾਂ ਵੀ ਇੱਕ ਐਫ ਆਈ ਆਰ ਬੱਚਾ ਵੇਚਣ ਦੀ ਹੈਗੀ ਹੈ।
ਇਹ ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ। ਮੈਂ ਤਾਂ ਨਵਾਂ ਆਇਆ ਉਰੇ, ਪੱਚੀ ਤਰੀਕ ਨੂੰ ਆਇਆ। ਫਿਲਹਾਲ ਇਹਨੂੰ ਜਾਂਚ ਪੜਤਾਲ ਕਰੂੰਗਾ, ਇਨਕੁਆਇਰੀ ਕਰੂੰਗਾ, ਜਿਹੜਾ ਵੀ ਕਸੂਰਵਾਰ ਹੋਇਆ ਉਹਦੇ ਬਾਅਦ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਊਂ।
ਤੁਸੀਂ ਹੁਣ ਅੰਦਰ ਗਏ ਸੀ, ਤੁਸੀਂ ਡਾਕਟਰ ਕਲੀਨਿਕ ਦੇ ਸੰਚਾਲਕ ਨਾਲ ਗੱਲ ਕੀਤੀ ਤੁਹਾਨੂੰ ਮਤਲਬ?
ਹਾਂ, ਬਿਲਕੁਲ ਕੀਤੀ। ਉਹ ਕਹਿੰਦੀ ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ, ਮੈਂ ਕੰਪਲੇਂਟੈਂਟ ਨੂੰ ਬੁਲਾਉਂਗਾ। ਜੇ ਸਰ ਫਿਲਹਾਲ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਹੈਗੀ।
ਮਹਿਤਪੁਰ।